ਸਾਰੇ ਭੈਣ ਭਰਾ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਅੱਜ ਮੈਂ ਤੁਹਾਨੂੰ ਉਸ ਜਿਹੜੀ ਕਿ ਦਲਦਲ ਦੇ ਵਿੱਚ ਮੇਰੇ ਭੈਣ ਭਰਾ ਫਸ ਚੁੱਕੇ ਨੇ ਭੈਣਾਂ ਵੀ ਅੱਜਕੱਲ ਬਹੁਤ ਜ਼ਿਆਦਾ ਇਸ ਚੀਜ਼ ਦੇ ਵਿੱਚ ਜਾ ਰਹੀਆਂ ਨੇ ਜਿਵੇਂ ਕਿ ਸ਼ਰਾਬ ਦਾ ਨਸ਼ਾ ਚਿੱਟੇ ਦਾ ਨਸ਼ਾ ਦੇਖੋ ਨਸ਼ਾ ਕੋਈ ਵੀ ਹੈਗਾ ਬਹੁਤ ਸਾਰੇ ਤਰ੍ਹਾਂ ਦੇ ਨਸ਼ਾ ਨੇ ਜਿਨ੍ਹਾਂ ਨੂੰ ਆਪਾਂ ਚਾਹ ਕੇ ਵੀ ਖਤਮ ਨਹੀਂ ਕਰ ਸਕਦੇ ਪਹਿਲਾਂ ਸ਼ੌਂਕ ਸ਼ੌਂਕ ਦੇ ਵਿੱਚ ਲੱਗਦੇ ਜੇ ਕਿਸੇ ਨੂੰ ਪੁੱਛਿਆ ਨਾ ਵੀ ਤੂੰ ਇਹ ਸ਼ਰਾਬ ਕਿਉਂ ਪੀਤੀ ਹੈ ਜਾਂ ਕੁਝ ਵੀ ਕੋਈ ਨਸ਼ਾ ਕਿਉਂ ਕੀਤਾ ਤਾਂ ਕਹਿੰਦੇ ਨੇ ਮੈਂ ਨਹੀਂ ਕੀਤਾ ਮੈਨੂੰ ਕਿਸੇ ਦੋਸਤ ਨੇ ਕਰਵਾਤਾ ਜਾਂ ਕਿਸ ਨੇ ਕੋਈ ਕਿਸੇ ਨੂੰ ਕੁਝ ਨਹੀਂ ਕਰਵਾਉਂਦਾ ਹੈਗਾ ਜਿੰਨਾ ਚਿਰ ਆਪਣਾ ਖੁਦ ਦਾ ਮਨ ਉਸ ਚੀਜ਼ ਨੂੰ ਕਰਦਾ ਹੈ ਨਾ ਉਦੋਂ ਕਰਵਾਉਂਦਾ ਆਪਾਂ ਖੁਦ ਹੀ ਨਸ਼ੇ ਦੀ ਦਲਦਲ ਦੇ ਵਿੱਚ ਫਸਦੇ ਆ ਪਹਿਲਾਂ ਆਪਾਂ ਸ਼ੌਂਕ ਦੇ ਵਿੱਚ ਫਸਦੇ ਆ ਫਿਰ ਮਜਬੂਰੀ ਹੋ ਜਾਂਦੀ ਹੈ ਕਿਉਂਕਿ ਫਿਰ ਆਪਣੇ ਅੰਦਰ ਜਿਹੜੇ ਇਹ ਨਸ਼ੇ ਵਾਲੇ ਕਿਟਾਣੂ ਨੇ ਨਸ਼ੇ ਵਾਲੇ ਜਿਹੜੇ ਇਹ ਪਦਾਰਥ ਹੈ ਜਿਹਨਾਂ ਨੇ ਕਿ ਆਪਣਾ ਇੱਕ ਵਾਇਰਸ ਹੈ ਇਹ ਇਹ ਫਿਰ ਜਦੋਂ ਨਾ ਉਹ ਟਾਈਮ ਹੁੰਦਾ ਜਿਸ ਟਾਈਮ ਤੁਸੀਂ ਨਸ਼ਾ ਕੀਤਾ ਹੁੰਦਾ ਉਸੇ ਟਾਈਮ ਦੁਬਾਰਾ ਤੋਂ ਐਕਟਿਵ ਹੁੰਦੇ ਨੇ ਫਿਰ ਹੁੰਦਾ ਵੀ ਹੋਰ ਨਸ਼ਾ ਕਰ ਇਸ ਤਰੀਕੇ ਨਾਲ ਕਰਦੇ ਕਰਦੇ ਜ਼ਮੀਨਾਂ ਜਾਇਦਾਦਾਂ ਆਪ ਦਾ ਸਾਰੀ ਜ਼ਿੰਦਗੀ ਸਾਰੀ ਕਮਾਈ ਆਪਣੇ ਪਰਿਵਾਰ ਦੀ ਹੈ ਨਾ ਪਿਆਰ ਆਪਣੇ ਬੱਚਿਆਂ ਦੀ ਫਿਊਚਰ ਆਪਣੇ ਮਾਪੇ ਦਾ ਬੜੇ ਪਾਸਾ ਸਾਰਾ ਨਸ਼ਿਆਂ ਦੇ ਵਿੱਚ ਖਾ ਜਾਂਦੇ ਤਾਂ ਅੱਜ ਆਪਾਂ ਛੋਟਾ ਜਿਹਾ ਉਪਰਾਲਾ ਕੀਤਾ ਇਸ ਚੀਜ਼ ਨੂੰ ਤੁਸੀਂ ਘਰ ਦੇ ਵਿੱਚ ਹੀ ਬਣਾ ਸਕਦੇ ਹੋ ਕੋਈ ਇਹ ਮਹਿੰਗੀ ਨਹੀਂ ਕੋਈ ਤੁਸੀਂ ਕਿਦੋਂ ਬਾਜ਼ਾਰ ਦੇ ਵਿੱਚੋਂ ਇਹ ਨਹੀਂ ਹੈਗਾ ਵੀ ਤੁਸੀਂ ਕੋਈ ਜ਼ਿਆਦਾ ਮਹਿੰਗੀ ਹੈ ਨਾ 100 200 ਰੁਪਏ ਦੀ ਚੀਜ਼ ਲੈ ਕੇ ਆਉਣੀ ਹੈ ਬਿਲਕੁਲ 10 15 ਰੁਪਏ ਦੀ ਚੀਜ਼ ਹੈ ਜਿਹਨੂੰ ਕਿ ਜਿਹੜੇ ਵੀਰ ਖੁਦ ਚਾਹੁੰਦੇ ਹਨਾ ਵੀ ਮੈਂ ਨਸ਼ਾ ਛੱਡਾਂ ਜਿਹੜੇ ਕਿ ਚਾਹੁੰਦੇ ਹੈ ਵੀ ਹਾਂ ਸਾਡੇ ਘਰ ਦੇ ਵਿੱਚ ਖੁਸ਼ਹਾਲੀ ਆਵੇ ਜਾ ਮੇਰੀਆਂ ਪੇਣਾਂ ਚਾਹੁੰਦੀਆਂ ਨੇ ਵੀ ਮੇਰਾ ਪਤੀ ਜਾਂ ਮੇਰਾ ਭਰਾ ਸਾਰੇ ਵੀ ਹੈ ਨਾ ਇਸ ਤਲਦਲ ਦੇ ਵਿੱਚੋਂ ਦੂਰ ਚਲੇ ਜਾਣ ਤਾਂ ਉਹਦੇ ਲਈ ਅੱਜ ਮੈਂ ਤੁਹਾਨੂੰ ਹਨਾ ਇੱਕ ਦਵਾਈ ਬਣਾਉਣੀ ਦੱਸੂਗੀ ਉਹਨੂੰ ਪੂਰੇ ਤਰੀਕੇ ਦੇ ਨਾਲ ਵੀਡੀਓ ਨੂੰ ਸਕਿਪ ਨਾ ਕਰਿਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਕਿਉਂਕਿ ਸਕਿਪ ਕਰ ਦੋਗੇ ਫਿਰ ਤੁਹਾਨੂੰ ਪੂਰੀ ਗੱਲ ਸਮਝ ਨਹੀਂ ਆਉਣੀ ਹੈਗੀ ਜਿਵੇਂ ਕਿ ਆਪਾਂ ਹੁਣ ਜਾਣੇ ਹੋ ਤੁਸੀਂ ਉਹਨਾਂ ਨੂੰ ਨਸ਼ਾ ਕੇਂਦਰਾਂ ਦੇ ਵਿੱਚ ਛੱਡ ਕੇ ਆਉਣੇ ਹੋਰ ਬਹੁਤ ਦਵਾਈਆਂ ਦਪਾਉਣੇ ਹੋਣਾ ਪਰ ਉਹਦੇ ਨਾਲ ਨਸ਼ਾ ਛੱਡਣ ਦੀ ਜਗ੍ਹਾ ਤੇ ਹੋਰ ਮੈਡੀਸਨਾਂ ਹੋਰ ਦਵਾਈਆਂ ਲੱਗ ਜਾਂਦੀਆਂ ਨੇ ਜਿਹਦੇ ਨਾਲ ਕਿ ਨਸੇ ਦੀ ਦਲਦਲ ਦੇ ਵਿੱਚੋਂ ਨਹੀਂ ਨਿਕਲ ਪਾਉਂਦੇ ਇਸ ਚੀਜ਼ ਨੂੰ ਤੁਸੀਂ ਕੋਸ਼ਿਸ਼ ਕਰੋਗੇ ਤਾਂ 1 ਮਹੀਨੇ ਵਿੱਚ ਦੇਖਿਓ ਤੁਹਾਡਾ ਨਾ ਨਾ ਕਿੰਨਾ ਫਰਕ ਪੈਂਦਾ ਇੱਥੋਂ ਤੱਕ ਕੇ ਤੁਸੀਂ 100% ਉਸ ਚੀਜ਼ ਤੋਂ ਤੁਹਾਨੂੰ ਇੰਨੀ ਨਫ਼ਰਤ ਹੋ ਜੂਗੀ ਕਿ ਤੁਹਾਡਾ ਖੁਦ ਵੀ ਮੰਨ ਨਹੀਂ ਕਰੂਗਾ ਵੀ ਹਾਂ ਮੈਂ ਇਸ ਨੂੰ ਪੀਵਾਂ ਕਿਉਂਕਿ ਜਿਨ੍ਹਾਂ ਦੇ ਘਰ ਦੇ ਵਿੱਚ ਇਹ ਚੀਜ਼ ਆਈ ਵੀ ਨਾ ਉਹਨਾਂ ਦੇ ਮਾਪੇ-ਬਾਪ ਨੂੰ ਪੁੱਛ ਕੇ ਦੇਖੋ ਵੀ ਇਹ ਕਿੰਨੀ ਗੰਦੀ ਚੀਜ਼ ਹੈ ਜਿਹੜੀ ਕਿ ਸਾਰੇ ਘਰ ਨੂੰ ਕਹਿੰਦੇ ਗਰੀਬੀ ਦੇ ਦੀ ਵਾਹਿਗੁਰੂ ਜੀ ਨਸ਼ਾ ਨਾ ਦੇ ਸਭ ਤੋਂ ਪਹਿਲਾਂ ਤੁਸੀਂ ਲੈਣਾ ਕੀ ਉਹ ਮੇ ਚੀਜ਼ਾਂ ਤੁਹਾਨੂੰ ਸਾਰਿਆਂ ਦੱਸੂਗੀ ਕਿੰਨੀ ਮਾਤਰਾ ਵਿੱਚ ਲੈਣੀਆਂ ਨੇ ਸਾਰੀਆਂ ਤੁਹਾਨੂੰ ਪ੍ਰੋਪਰ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂਗੀ ਆਪਾਂ ਨੂੰ ਚਾਹੀਦਾ ਕੀ ਹੈਗਾ ਉਹ ਚੀਜ਼ ਹੈਗੀ ਆਪਣੀ ਘਰਾਂ ਦੇ ਵਿੱਚ ਹੀ ਬਣਨ ਵਾਲੀਆਂ ਨੇ ਕਿਤੋਂ ਵੀ ਤੁਹਾਨੂੰ ਕਹਿੰਦੇ ਥੋੜੀ ਜੀ 5 10 ਮਿੰਟ ਦੀ ਤੁਹਾਡੀ ਮਿਹਨਤ ਹੈਗੀ ਜਿਹੜੀ ਕਿ ਤੁਸੀਂ ਇਸ ਨੂੰ ਘਰੇ ਬਣਾ ਕੇ ਰੱਖ ਲਓ ਲੰਬੇ ਸਮੇਂ ਤੱਕ ਤੁਸੀਂ ਇਹਨੂੰ ਰੱਖ ਸਕਦੇ ਹੋ ਸਟੋਰ ਕਰਕੇ ਰੱਖ ਸਕਦੇ ਹੋ ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ ਕਿਸੇ ਵੀ ਤਰ੍ਹਾਂ ਦਾ ਚਾਹੇ ਕਿਸੇ ਨੂੰ ਕੋਈ ਵੀ ਇਨਫੈਕਸ਼ਨ ਵਗਾਰਾ ਬਗੈ ਹੈ ਸਗੋਂ ਤੁਹਾਨੂੰ ਫਾਇਦਾ ਹੀ ਹੋਵੇਗਾ ਇਸ ਚੀਜ਼ ਦੀ ਤੁਹਾਨੂੰ ਦਿੱਕਤ ਪ੍ਰੋਬਲਮ ਕੋਈ ਨਹੀਂ ਹੋਊਗੀ ਤੁਹਾਨੂੰ ਕੋਈ ਵੀ ਕਿੰਨਾ ਵੀ ਕੁਝ ਕਹੀ ਜਾਵੇ ਵੀ ਹਾਂ ਇਹ ਤਾਂ ਇਦਾਂ ਜੀ ਇਹ ਤਾਂ ਫਲਾਣੀ ਚੀਜ਼ ਹੈ ਜੀ ਤੁਹਾਨੂੰ ਕੋਈ ਵੀ ਇਸ ਚੀਜ਼ ਦਾ ਸਾਈਡ ਇਫੈਕਟ ਨਹੀਂ ਤੁਸੀਂ 1 ਮਹੀਨਾ ਵਰਤ ਕੇ ਦੇਖਿਓ ਫਿਰ ਮੈਨੂੰ ਦੱਸਿਓ ਹਾਂ ਇਹ ਤੁਹਾਨੂੰ ਪਵੇਗਾ ਇਹ ਕੋਈ ਦਵਾਈ ਨਹੀਂ ਕੋਈ ਇਹਦਾ ਸਾਈਡ ਇਫੈਕਟ ਨਹੀਂ ਹੈਗਾ ਵੀ ਹਾਂ ਤੁਹਾਨੂੰ ਕੋਈ ਸਾਈਡ ਇਫੈਕਟ ਹੋਵੇਗਾ ਤੁਸੀਂ ਘਰ ਦੇ ਵਿੱਚ ਇਸ ਨੂੰ ਬਣਾ ਸਕਦੇ ਹੋਗੇ ਉਹਦੇ ਵਾਸਤੇ ਆਪਾਂ ਨੂੰ ਚਾਹੀਦਾ ਕੀ ਹੈ ਉਹਦੇ ਵਾਸਤੇ ਆਪਾਂ ਨੂੰ ਚਾਹੀਦੀ ਹੈ ਸੁੰਡ ਦੇਖੋ ਇਸ ਤਰੀਕੇ ਦੀ ਨਾ ਸੁੰਡ ਹੁੰਦੀ ਹੈਗੀ ਇੱਕ ਤਾਂ ਸੁੰਡ ਸੁੱਕੀ ਹੋਈ ਹੁੰਦੀ ਹੈ ਇੱਕ ਪੀਸੀ ਹੋਈ ਸੰਡ ਤੁਹਾਨੂੰ ਮਿਲ ਜਾਂਦੀ ਹੈਗੀ ਇਹ ਅਦਰਕ ਦੀ ਤਰ੍ਹਾਂ ਜਿਵੇਂ ਹਲਦੀ ਹੁੰਦੀ ਹੈ ਨਾ ਓਦਾਂ ਦੀ ਇਹ ਸੰਡ ਹੈਗੀ ਇਹ ਅਦਰਕ ਵੀ ਨਹੀਂ ਹੈਗਾ ਹਲਦੀ ਵੀ ਨਹੀਂ ਹੈਗੀ ਸੰਡ ਹੈਗੀ ਦੇਖੋ ਇਹ ਨਾ ਵਾਈਟ ਕਲਰ ਦੀ ਇਸ ਤਰੀਕੇ ਦੀ ਹੁੰਦੀ ਹੈ ਜਿਵੇਂ ਅਦਰਕ ਹੁੰਦਾ ਓਦਾਂ ਦੀ ਹੁੰਦੀ ਹੈ ਪਰ ਇਹ ਸੰਡ ਹੈਗੀ ਜਿਹੜੀ ਕਿ ਅਸਲੀ ਸੰਡ ਹੈਗੀ ਇਹਦੀ ਖੁਸ਼ਬੂ ਹੈ ਨਾ ਜੇ ਤੁਸੀਂ ਇੱਕ ਵਾਰੀ ਕੋਲੇ ਜਿਵੇਂ ਆਪਾਂ ਦੇਖੀਏ ਜਿਹੜੇ ਪੈਣਪੜਾ ਸੰਡ ਨੂੰ ਵਰਤਦੇ ਹਨ ਨਾ ਜ਼ਿਆਦਾਤਰ ਕਹਿੰਦੇ ਨੇ ਵੀ ਇਹ ਸੁੱਕਿਆ ਹੋਇਆ ਅਦਰਕ ਹੈ ਵੀ ਉਸ ਨੂੰ ਸੰਡ ਕਹਿੰਦੇ ਆ ਪਰ ਜਿਹੜੀ ਸੰਡ ਹੁੰਦੀ ਹੈ ਨਾ ਉਹ ਅਸਲੀ ਸੰਡ ਵੀ ਹੁੰਦੀ ਹੈਗੀ ਅਕਸਰ ਜਿਹੜੀ ਤੁਹਾਨੂੰ ਮਾਰਕੀਟ ਦੇ ਵਿੱਚ ਮਿਲਦੀ ਹੈ ਉਹ ਅਦਰਕ ਹੀ ਸੁਕਾਇਆ ਹੋਇਆ ਹੁੰਦਾ ਹੈਗਾ ਤੇ ਉਹ ਨੂੰ ਆਪਾਂ ਕਹਿੰਦੇ ਨੇ ਵੀ ਸੁੰਡਾ ਪਰ ਉਹ ਇਹ ਸੁੰਡ ਨਹੀਂ ਹੁੰਦੀ ਇਹ ਅਸਲੀ ਸੁੰਡ ਹੁੰਦੀ ਹੈ ਹੈਨਾ ਇਹ ਤੁਹਾਨੂੰ ਕਿਸੇ ਵੀ ਵਧੀਆ ਪੰਸਾਰੀ ਤੋਂ ਮਿਲ ਜੂਗੀ ਜਾਂ ਫਿਰ ਕੋਈ ਜਿਹਨੇ ਬੀਜਦੇ ਆ ਹੈਨਾ ਜੱਟ ਕਿਸਾਨ ਭਰਾ ਹੈਨਾ ਜਿਹੜੀ ਖੇਤੀ ਕਰਦੇ ਆ ਉੱਥੋਂ ਤੁਹਾਨੂੰ ਇਹ ਮਿਲ ਜੂਗੀ ਤੇ ਹੁਣ ਆਪਾਂ ਇਹਨੂੰ ਕਰਨਾ ਕੀ ਹੈਗਾ ਸਭ ਤੋਂ ਪਹਿਲਾਂ ਆਪਣੇ ਸੁੰਡਾ ਲੈ ਲੈਣੀ ਹੈ ਸੁੰਡ ਨੂੰ ਆਪਾਂ ਨੇ ਉਬਾਲ ਲੈਣਾ ਏਡੀ ਕਿ ਇੱਕ ਗੱਠੀ ਮਿਲ ਜੇ ਜੇ ਤੁਹਾਨੂੰ ਇਹ ਨਹੀਂ ਮਿਲਦੀ ਕਈ ਵਾਰੀ ਹੋ ਜਾਂਦਾ ਵੀ ਸਾਨੂੰ ਨਹੀਂ ਮਿਲੀ ਇਹ ਹੈਨਾ ਫਿਰ ਤੁਸੀਂ ਜਿਹੜੀ ਸੁੱਕੀ ਹੁੰਦੀ ਹੈ ਨਾ ਦੇਖ ਲੈਣਾ ਪਹਿਲਾਂ ਅਦਰਕ ਨਾ ਹੋਵੇ ਸੁੰਡ ਹੋਵੇ ਕਿਉਂਕਿ ਅਦਰਕ ਹੀ ਮਿਲਦਾ ਹੈਗਾ ਮਾਰਕੀਟ ਦੇ ਵਿੱਚੋਂ ਤਾਂ ਕੋਸ਼ਿਸ਼ ਕਰਨੀ ਕਿ ਤੁਹਾਨੂੰ ਸੁੰਡ ਮਿਲੇ ਤਾਂ ਉਸ ਸੁੰਡ ਨੂੰ ਲੈ ਕੇ ਤੁਸੀਂ ਨੇ ਕਰਨਾ ਕੀ ਹੈ ਇੱਕ ਅੱਧਾ ਕਿਲੋਟਰ ਪਾਣੀ ਦਾ ਪਾ ਲੈਣਾ ਹੈ ਵਰਤਮਾਨ ਦੇ ਵਿੱਚ ਕਿਸੇ ਦੇ ਭਾਂਡੇ ਦੇ ਵਿੱਚ ਵੀ ਸਟੀਲ ਦੇ ਵਿੱਚ ਪਾ ਲਓ ਪਿੱਤਲ ਦੇ ਵਿੱਚ ਪਾ ਲਓ ਇਹ ਕੋਈ ਹੋਣੀ ਹੈਗਾ ਕਈ ਪੈਨਪਰ ਪੁੱਛਦੇ ਹਨ ਵੀ ਦੀਦੀ ਕਿਹੜੇ ਬਰਤਨ ਵਿੱਚ ਪਾਈਏ ਪਾ ਕੇ ਤੁਸੀਂ ਇੱਕ ਗਠੀ ਹੈ ਜਿਹੜੀ ਇਹਨੂੰ ਉਬਾਲ ਲਓ ਚੰਗੇ ਤਰੀਕੇ ਨਾਲ ਉਬਾਲ ਲੈਣੀ ਹੈਗੀ ਜਿਹੜੀ ਕੱਚੀ ਹੈ ਇਹ ਤਾਂ ਦੇਖੋ ਥੋੜੇ ਜਿਹਾ ਟਾਈਮ ਨਾਲ ਉਬਲ ਜੇਗੀ 5 ਕਿ ਮਿੰਟ ਉਬਾਲ ਕੇ ਵਧੀਆ ਹੋ ਜੂਗੀ ਜਿਹੜੀ ਸੁੱਕੀ ਹੁੰਦੀ ਹੈ ਉਹਨੂੰ ਤੁਹਾਨੂੰ 10 15 ਮਿੰਟ ਉਬਾਲਣਾ ਪਵੇਗਾ ਪੀਸਿਆ ਹੋਇਆ ਪਾਊਡਰ ਨਹੀਂ ਲੈਣਾ ਗੱਠੀ ਹੀ ਲੈਣੀ ਹੈਗੀ ਫਿਰ ਇਹਨੂੰ ਕੀ ਕਰਨਾ ਆਪਾਂ ਨੇ ਇਹਨੂੰ ਆਪਾਂ ਨੇ ਪੀਸਾਂ ਦੇ ਵਿੱਚ ਕੱਟ ਲੈਣਾ ਚਾਰ ਜਾਂ ਪੰਜ ਪੀਸ ਕੱਟ ਲਓ ਤੁਸੀਂ ਛੋਟੇ ਛੋਟੇ ਜਿਵੇਂ ਕੇ ਪੱਕ ਗੋਲੀ ਲੈਣੇ ਹੁੰਦੇ ਹੈਗੇ ਜਿਹੜੇ ਵੀਰ ਭੈਣ ਭਰਾਤ ਅਮਲ ਕੇ ਚਾਹੁੰਦੇ ਵੀ ਹਨਾ ਅਸੀਂ ਇਹ ਨਸ਼ਾ ਖੁਦ ਛੱਡ ਦਾਂਗੇ ਉਹ ਤਾਂ ਇਹ ਦਿਨ ਦੇ ਵਿੱਚ ਚਾਰ ਵਾਰੀ ਜਾਂ ਪੰਜ ਵਾਰੀ ਆਪਣੇ ਮੂੰਹ ਦੇ ਵਿੱਚ ਪਾ ਕੇ ਉਹਨੂੰ ਚੂਸ ਲੋ। ਇਹ ਜਿਹੜੇ ਕਿ ਤੁਹਾਡੇ ਅੰਦਰ ਹੈ ਨਾ ਕਿਟਾਣੂ ਪੈਦਾ ਹੋ ਜਾਂਦੇ ਨੇ ਜਦੋਂ ਕੋਈ ਵੀ ਆਪਾਂ ਜਿਵੇਂ ਚਾਹ ਪੀਂਨੇ ਆਪਾਂ ਚਾਹ ਦਾ ਵੀ ਇੱਕ ਨਸ਼ਾ ਹੈ ਨਾ ਜਦੋਂ ਆਪਾਂ ਨੂੰ ਹੁੰਦਾ ਵੀ ਹਾਂ ਸਰੀ ਤੁੱਟਣ ਲੱਗ ਜਾਂਦੇ ਜਿਹੜੇ ਚਾਹ ਪੀਂਦੇ ਫਿਰ ਆਪਾਂ ਹੁੰਦੇ ਵੀ ਹੈ ਨਾ ਨਾ ਚਾਹ ਪੀਏ ਜਾਂ ਕੋਈ ਵੀ ਲਤ ਲਾ ਲਓ ਆਪਾਂ ਨੂੰ ਹੁੰਦੀ ਹੈ ਵੀ ਜਿਵੇਂ ਮੈਂ ਸਵੇਰੇ ਉੱਠ ਕੇ ਕਿਧਰੇ ਜਾਣਾ ਜਾਂ ਮੈਂ ਘੁੰਮਣ ਜਾਣਾ ਜਾਂ ਮੈਂ ਸ਼ਾਪਿੰਗ ਕਰਨਾ ਜਾਂ ਮੈਂ ਕਿ ਅੱਜਕੱਲ ਮੇਰੀਆਂ ਭੈਣਾਂ ਨੂੰ ਬਹੁਤ ਹਨਾ ਹੋਇਆ ਵੀ ਇਹ ਹੀ ਇੱਕ ਨਾ ਨਸ਼ਾ ਹੀ ਆ ਹਰ ਇੱਕ ਚੀਜ਼ ਦਾ ਜਿਹੜੀ ਚੀਜ਼ ਨੂੰ ਵੀ ਆਪਾਂ ਕਰ ਲਈਏ ਉਹ ਇੱਕ ਨਸ਼ਾ ਹੀ ਬਣ ਜਾਂਦੀ ਹੈ ਕਿਉਂਕਿ ਜਿਵੇਂ ਹੁਣ ਤੁਸੀਂ ਦੇਖਿਆ ਵੀ ਕਤਲ ਹੋ ਰਹੀ ਹੈ ਹਨਾ ਕਾਮ ਪਿੱਛੇ ਲਾਓ ਕਿੰਨਾ ਹੋ ਰਿਹਾ ਵੀ ਆਪਣੀ ਵਾਈਫ ਦੇ ਨਾਲ ਨਹੀਂ ਰਹਿਣਾ ਬਾਹਰ ਰਿਲੇਸ਼ਨ ਕਰਨੇ ਨੇ ਭੈਣਾਂ ਕਹਿੰਦੀਆਂ ਨੇ ਵੀ ਮੈਂ ਆਪਣੇ ਪਤੀ ਨਾਲ ਨਹੀਂ ਰਹਿਣਾ ਮੈਂ ਬਾਹਰ ਰਿਲੇਸ਼ਨ ਕਰਨ ਇਹ ਵੀ ਇੱਕ ਨਸ਼ਾ ਇਹ ਨਸ਼ਾ ਆਪਾਂ ਨੂੰ ਸ਼ਰਾਬ ਚਿੱਟਾ ਹੋਰ ਇਦਾਂ ਦੀਆਂ ਚੀਜ਼ਾਂ ਇਹ ਆਪਾਂ ਨੂੰ ਐ ਲੱਗਦਾ ਵੀ ਇਹ ਦਿਖਦੀਆਂ ਨੇ ਹਨਾ ਵੀ ਇਹਨੇ ਘਰ ਬਰਬਾਦ ਕਰਤਾ ਪਰ ਉਹ ਜ਼ਿਆਦਾ ਘਰ ਬਰਬਾਦ ਕਰ ਰਹੇ ਨੇ ਹਨਾ ਵੀਰਾਂ ਨੂੰ ਮੈਂ ਹੱਥ ਵਨ ਕੇ ਬੇਨਤੀ ਕਰਦੀ ਆ ਕਿ ਜ਼ਿਆਦਾਤਰ ਘਰ ਟੁੱਟਣ ਦਾ ਕਾਰਨ ਨਸ਼ਾ ਹੀ ਹੈ ਨਹੀਂ ਤਾਂ ਮੈਂ ਤੁਹਾਨੂੰ ਇਸ ਚੀਜ਼ ਨੂੰ ਬਣਾ ਕੇ ਵੀ ਦਿਖਾਣਾ ਪਰ ਮੇਰੇ ਨਾਲ ਹੈਲਪਰ ਨਹੀਂ ਹੈਗਾ ਕੋਈ इजीली ਹੈ ਨਾ ਮੈਨੂੰ ਥੋੜੀ ਜਿਹੀ ਮੁਸ਼ਕਲ ਹੋ ਜਾਂਦੀ ਹੈ ਤਾਂ ਤੁਸੀਂ ਨੇ ਕੀ ਕਰ ਲੈਣਾ ਇਹਨੂੰ ਕੱਟ ਲੈਣਾ ਨਾ ਉਬਾਲ ਕੇ ਤੇ ਜਦੋਂ ਵੀ ਤੁਹਾਨੂੰ ਜਿਵੇਂ ਕਿ ਸਵੇਰੇ ਦੁਪਹਿਰੇ ਸ਼ਾਮ ਨੂੰ ਹੈ ਨਾ ਚਾਰ ਪੰਜ ਵਾਰੀ ਇਹਨੂੰ ਛੋਟੇ ਛੋਟੇ ਜਿਹੜੇ ਹਿੱਸੇ ਉੱਪਰ ਕੱਟਾਂਗੇ ਉਹਨੂੰ ਆਪਣੇ ਮੂੰਹ ਦੇ ਵਿੱਚ ਰੱਖ ਕੇ ਚੂਸ ਲੈਣਾਗਾ ਦੂਸਰੀ ਚੀਜ਼ ਆਪਾਂ ਨੇ ਕੀ ਬਣਾਉਣੀ ਹੈ ਇੱਕ ਨਾ ਰਤਨ ਜੋਤ ਮਿਲਦੀ ਹੈ ਬਾਜ਼ਾਰ ਦੇ ਵਿੱਚੋਂ ਤੁਹਾਨੂੰ 20 ਰੁਪਏ ਦੀ ਤੁਸੀਂ ਉਹਨੂੰ ਲਿਆਓ ਰਤਨ ਜੋਤ ਕਹਿ ਕੇ ਉਹਨੂੰ ਘਰੇ ਲਿਆ ਕੇ ਤੁਸੀਂ ਨੇ 100 ml ਤੁਸੀਂ ਲੈ ਲਓ ਨਾਰੀਅਲ ਦਾ ਤੇਲ ਜਿਹਨੂੰ ਆਪਾਂ ਖੋਪੇ ਦਾ ਤੇਲ ਕਹਿ ਦਿੰਨੇ ਆਂਗੇ ਤੇ 100 ml ਲੈ ਲਿਓ ਤੁਸੀਂ ਆਪਣਾ ਸਰੋਂ ਦਾ ਤੇਲ ਦੋਨੇ ਤੇਲਾਂ ਨੂੰ ਗਰਮ ਕਰ ਲਿਓ ਜਿਹੜੀ ਉਹ ਰਾਤਨ ਜੋਤ ਹੈ ਇੱਕ ਚੁਟਕੀ ਜਿਵੇਂ ਚਾਰ ਪੰਜ ਪੱਤੇ ਜਿਓ ਤੇ ਉਹਦੇ ਵਿੱਚ ਪਾ ਦੇਣੇ ਨੇ ਚੰਗੇ ਤਰੀਕੇ ਦੇ ਨਾਲ ਉਹਨੂੰ ਨਾ ਥੋੜਾ ਜਿਹਾ ਤੇ ਰਿੰਨ ਲੈਣਾ ਦੋ ਤਿੰਨ ਕੁ ਮਿੰਟ ਉਹਨੂੰ ਰਿੰਨ ਲੈਣਾ ਹੈਗਾ ਧਿਆਨ ਨਾਲ ਹਲਕੀ ਅੱਗ ਤੇ ਰਿੰਨਣਾ ਹੈਗਾ ਇਹ ਨਹੀਂ ਹੈਗਾ ਵੀ ਹਨਾ ਕਿਉਂਕਿ ਤੇਲ ਨੂੰ ਅੱਗ ਬਹੁਤ ਜਲਦੀ ਲੱਗ ਜਾਂਦੀ ਹੈ ਤਾਂ ਹਲਕੀ ਬਿਲਕੁਲ ਹਲਕੀ ਫਲੇਮ ਤੇ ਤੁਸੀਂ ਉਹਨੂੰ ਰਿੰਨਣਾ ਫਿਰ ਉਹਨੂੰ ਕਿਸੇ ਭਾਂਡੇ ਦੇ ਵਿੱਚ ਪੁਣ ਕੇ ਰੱਖ ਲਓ ਜਿਹੜੇ ਵੀ ਰਸ ਆ ਪੀਂਦੇ ਆ ਕੋਈ ਚਿੱਟੇ ਦਾ ਨਸ਼ਾ ਕਰਦੇ ਦੇਖੋ ਜਦੋਂ ਵੀ ਨਸ਼ਾ ਕਰਨਾ ਤਾਨੂੰ ਤੋੜ ਲੱਗਦੀ ਆ ਜਿਹੜੇ ਉਹਦੇ ਅੰਦਰ ਹਨਾ ਕਿਟਾਣੂ ਨੇ ਜਿਹੜੇ ਉਹਦੇ ਅੰਦਰ ਵਾਇਰਸ ਹੈਗਾ ਹਨਾ ਇਹ ਨਸ਼ੇ ਵਾਲਾ ਉਹ ਐਕਟਿਵ ਹੋਣ ਲੱਗ ਜਾਂਦਾ ਹੈਗਾ ਉਹਨੂੰ ਮਾਰਨ ਵਾਸਤੇ ਜਿਹੜੀ ਇਹ ਸੁੰਡ ਹੈ ਨਾ ਇਹ ਇੱਕ ਐਂਟੀਬਾਇਓਟਿਕ ਦਾ ਕੰਮ ਕਰੇਗੀ ਮਲਕਿ ਤੁਸੀਂ ਐ ਲਾ ਲਓ ਵੀ ਜਿਵੇਂ ਤੁਸੀਂ ਨਾ ਸੁੰਡੀਆਂ ਨੂੰ ਮਾਰਨ ਵਾਸਤੇ ਸਪਰੇਅ ਸੜਕਦੇ ਹੋ ਨਾ ਇਹ ਉਦਾਂ ਦਾ ਕੰਮ ਕਰੂਗੀ ਤੁਸੀਂ ਵਰਤ ਕੇ ਦੇਖਿਓ ਇਹਨੂੰ ਤੁਹਾਨੂੰ 15 ਕਿ ਦਿਨਾਂ ਚ ਪਤਾ ਚੱਲ ਜਾਏਗਾ ਹਨਾ ਵੀ ਕਿੰਨਾ ਤੁਹਾਨੂੰ ਫਰਕ ਪੈਂਦਾ ਹੈਗਾ ਇਸ ਚੀਜ਼ ਦਾ ਤੇ ਉਸ ਤੋਂ ਬਾਅਦ ਤੁਸੀਂ ਜਿਹੜਾ ਉਹ ਤੇਲ ਹੋਗਾ ਉਹਨੂੰ ਪੈਰਾਂ ਦੀਆਂ ਤਲੀਆਂ ਤੇ ਤੇ ਆਪਣੇ ਸਿਰ ਤੇ ਤੇ ਆਪਣੇ ਹੱਥਾਂ ਤੇ ਹੱਬ ਸਿਰ ਦੀਆਂ ਤੇ ਨਾ ਪੜੋਪੜੀਆਂ ਹੋ ਗਈਆਂ ਆਪਣੇ ਮੱਥਾ ਹੋ ਗਿਆ ਨਾ ਇਸ ਤਰੀਕੇ ਤੇ ਉਹਦੇ ਨਾਲ ਕੀ ਹੋਗਾ ਜਿਹੜੀ ਤੁਹਾਨੂੰ ਅਚਵੀ ਲੱਗੂਗੀ ਜਿਹੜੀ ਤੁਹਾਨੂੰ ਇਹ ਹੋਗਾ ਵੀ ਮੈਂ ਜਾ ਕੇ ਨਸ਼ਾ ਕਰਾਂ ਨਾ ਉਹ ਚੀਜ਼ ਨੂੰ ਬਹੁਤ ਜ਼ਿਆਦਾ ਰਾਹਤ ਮਿਲੂਗੀ ਤੇ ਇਹ ਦੇਖੋ ਇਹ ਜ਼ਿਆਦਾਤਰ ਮੇਰੀਆਂ ਭੈਣਾਂ ਦੇ ਹੱਥ ਚ ਹੈ ਨਾ ਮੇਰੀਆਂ ਭੈਣਾਂ ਨੂੰ ਕਰਨਾ ਪਵੇਗਾ ਕਿਉਂਕਿ ਇਹ ਦੇਖੋ ਕਿਸੇ ਨੂੰ ਵੀ ਆਪਣੇ ਘਰ ਦੇ ਵਿੱਚ ਨਸ਼ਾ ਕਰਦਾ ਹੈ ਨਾ ਉਹਦੀ ਮਦਦ ਕਰਨੀ ਆਪਣਾ ਫਰਜ਼ ਬਣਦਾ ਹੈ ਨਾ ਕਿਉਂਕਿ ਤੁਹਾਡਾ ਜੀਵਨ ਸਾਥੀ ਹੈਗਾ ਉਹ ਠੀਕ ਹੈ ਉਹ ਕਿਸੇ ਕਰਮਾ ਕਰਕੇ ਲੱਗ ਗਿਆ ਕਿਸੇ ਦਾ ਜੀ ਨਹੀਂ ਕਰਦਾ ਹੁੰਦਾ ਆਪਦਾ ਘਰ ਬਰਬਾਦ ਕਰਨ ਨੂੰ ਪਰ ਆਪਾਂ ਆਗਿਆ ਪਿਆਰ ਦੇ ਨਾਲ ਆਪਾਂ ਕਿਪਤ ਕੀ ਕਰਦੇ ਆ ਆਪਾਂ ਨਾ ਲੜਾਈ ਦੇ ਨਾਲ ਚਾਹੁੰਦੇ ਆ ਵੀ ਹਾਂ ਪਤਾ ਨਹੀਂ ਉਹ ਨਸ਼ਾ ਛੱਡ ਦੂਗਾ ਹਣਾ ਕਿਉਂਕਿ ਗੁੱਸੇ ਦੇ ਵਿੱਚ ਇਨਸਾਨ ਹੋਰ ਜ਼ਿਆਦਾ ਲੱਗਦਾ ਨਸ਼ੇ ਵੱਲ ਪਿਆਰ ਦੇ ਨਾਲ ਆਪਾਂ ਨਸ਼ੇ ਤੋਂ ਛੁਡਾ ਸਕਦੇ ਆ ਦੇਖੋ ਇਹ ਇਹ ਨਹੀਂ ਹੈਗਾ ਵੀ ਕਾਹੀ ਕਹਿਣਗੇ ਵੀ ਹਾਂ ਉਹ ਮਾਰੀਆ ਦੇਖੋ ਇਹ ਸਾਡੇ ਆ ਖੋਦੀਆਂ ਹੱਡ ਬੀਤੀਆਂ ਲੱਗੀਆਂ ਜਿੰਨਾ ਤੁਸੀਂ ਪਿਆਰ ਨਾਲ ਇਨਸਾਨ ਨੂੰ ਸਮਝਾਓਗੇ ਨਾ ਉਨਾ ਹੀ ਉਹ ਸਮਝੇਗਾ ਠੀਕ ਹੈ ਸਮਾਂ ਲੱਗ ਜਾਂਦਾ ਥੋੜਾ ਥੋੜਾ ਪਰ ਤੁਸੀਂ ਅਗਰ ਉਹਦੀ ਕੇਅਰ ਕਰੋਗੇ ਉਹਨੂੰ ਪਿਆਰ ਕਰੋਗੇ ਖਾਣਾ ਪੀਣਾ ਉਹਦਾ ਸਹੀ ਟਾਈਮ ਤੇ ਉਹਨੂੰ ਦਿਓਗੇ ਤਾਂ ਉਹ ਜਰੂਰ ਇਸ ਚੀਜ਼ ਤੋਂ ਹਟ ਜਾਏਗਾ ਅਗਰ ਆਪਾਂ ਪਹਿਲੇ ਹਨਾ ਆਗੇ ਦੋ ਪੈਗ ਲਾ ਕੇ ਕੋਈ ਹਨਾ ਵੇ ਤੂੰ ਮਰ ਗਿਆ ਵੇ ਤੂੰ ਫਲਾਣਾ ਵੇ ਤੂੰ ਮਰ ਜਿੱਧਰ ਮਰਦਾ ਆ ਗਿਆ ਮੋਤੀ ਕੀ ਇਦਾਂ ਦੀ ਹਨਾ ਆਪਾਂ ਗੱਲਾਂ ਜ਼ਿਆਦਾ ਕਰਦੇਾਂਗੇ ਤਾਂ ਉਹਦੇ ਨਾਲ ਉਹ ਇਨਸਾਨ ਪਹਿਲੇ ਹੀ ਇਸ ਚੀਜ਼ ਦਲਦਲ ਦੇ ਵਿੱਚ ਫਸਿਆ ਹੋਇਆ ਤੇ ਤੁਹਾਡੇ ਇਸ ਵਰਤਾਨ ਨਾਲ ਉਹ ਹੋਰ ਉਸ ਚੀਜ਼ ਦੇ ਵਿੱਚ ਫਸੂਗਾ ਤਾਂ ਪਲੀਜ਼ ਥੋੜਾ ਜਿਹਾ ਆਪਣੇ ਘਰ ਦੇ ਮਾਹੌਲ ਨੂੰ ਚੇਂਜ ਕਰੋ ਤਾਂ ਕਿ ਉਸ ਨੂੰ ਵੀ ਅਹਿਸਾਸ ਹੋਵੇ ਤੇ ਕਰਨਾ ਕਿ ਦੇਖੋ ਮੈਂ ਦੱਸਦਾ ਤੁਹਾਨੂੰ ਪਹਿਲੇ ਇਹ ਚੀਜ਼ ਨੂੰ ਤੁਸੀਂ ਨੇ ਮੂੰਹ ਦੇ ਵਿੱਚ ਰੱਖਣਾ ਚੂਸਣਾ ਜਿਵੇਂ ਆਪਾਂ ਟੌਫੀ ਚੂਸਦੇ ਆ ਤੇ ਉਸ ਚੀਜ਼ ਨੂੰ ਰਤਨ ਜੋਤ ਪਾ ਕੇ ਤੇਲ ਦੇ ਵਿੱਚ ਉਹਨੂੰ ਤੁਸੀਂ ਨੇ ਮਾਲਿਸ਼ ਕਰਨੇ ਮੱਥੇ ਤੇ ਹੱਥਾਂ ਤੇ ਤੇ ਪੈਰਾਂ ਦੀਆਂ ਤਲੀਆਂ ਦੇ نیچے ਇਹ ਦਿਨ ਦੇ ਵਿੱਚ ਤੁਸੀਂ ਤਿੰਨ ਵਾਰ ਚਾਰ ਵਾਰ ਕਰ ਲੋ ਸ਼ਾਮ ਨੂੰ 5:00 ਵਜੇ ਜ਼ਰੂਰ ਕਰਨਾ ਕਿਉਂਕਿ ਜਦੋਂ ਸ਼ਾਮ ਨੂੰ 5:00 ਵਜੇ ਦੇ ਨੇ ਨਾ ਉਸ ਟਾਈਮ ਜਿਹੜੇ ਵਾਇਰਸ ਆਇਆ ਇਹ ਕਿਟਾਣੂ ਨੇ ਜਿਹੜੇ ਅੰਦਰ ਆਪਣੇ ਹਨਾ ਇਹ ਐਕਟਿਵ ਹੁੰਦੇ ਨੇ ਤੇ ਹੁੰਦਾ ਵੀ ਮੈਂ ਨਸ਼ਾ ਉਸ ਟਾਈਮ ਤੁਸੀਂ ਨਾ ਥੋੜਾ ਜਿਹਾ ਪਿਆਰ ਨਾਲ ਕੇਅਰ ਨਾਲ ਇਸ ਚੀਜ਼ ਨੂੰ ਕਰਨਾ ਤਾਂ ਦੇਖਿਓ ਕਿੰਨਾ ਫਰਕ ਪਵੇਗਾ ਤੇ ਤੀਸਰੀ ਚੀਜ਼ ਤੁਸੀਂ ਕੀ ਕਰਨੀ ਹੈ ਤੁਸੀਂ ਨੇ ਨਾ 300 ਗ੍ਰਾਮ ਜਾਂ 400 ਗ੍ਰਾਮ ਨਾ ਸੌਂਫ ਲੈ ਆਉਣੀ ਹੈਗੀ ਜਿਹੜੀ ਆਪਣੀ ਵਧੀਆ ਸੌਂਫ ਹੁੰਦੀ ਹੈ ਕੈਮੀਕਲ ਵਾਲੀ ਨਾ ਉਹ ਵੀ ਧਿਆਨ ਰੱਖਣਾ ਇਹ ਗੱਲ ਦਾ ਸੌਂਫ ਲੈ ਆਉਣੀ ਹੈ ਉਹਦੇ ਵਿੱਚ 100 ਗ੍ਰਾਮ ਅਜਮੈਨ ਪਾ ਲੈਣੀ ਹੈ ਇੱਕ ਤੁਸੀਂ ਉਹਨਾਂ ਨੂੰ ਸ਼ਾਮ ਨੂੰ ਭਿਉਂ ਕੇ ਰੱਖ ਦੇਣਾ ਏ ਘਟਕਟ ਅੱਧੇ ਕਿਲੋਟਰ ਪਾਣੀ ਦੇ ਵਿੱਚ ਸੌਂਫ ਨੂੰ ਤੇ ਅਜਮੈਨ ਨੂੰ ਭਿਉਂ ਕੇ ਰੱਖ ਦੇਣਾ ਹੈ ਸਵੇਰੇ ਉਹਨੂੰ ਕਿਸੇ ਵੀ ਮਿਕਸੀ ਵਗੈਰਾ ਦੇ ਵਿੱਚ ਪਾ ਕੇ ਜਿਵੇਂ ਸ਼ਾਮ ਨੂੰ ਪਿਉ ਹੋ ਕੇ ਰੱਖਤੀ ਤੁਸੀਂ ਸਵੇਰੇ ਮਿਕਸੀ ਦੇ ਵਿੱਚ ਪਾ ਕੇ ਚੰਗੇ ਤਰੀਕੇ ਦੇ ਨਾਲ ਉਹਦਾ ਪੇਸਟ ਬਣਾ ਲੈਣਾ ਪੇਸਟ ਬਣਾ ਕੇ ਫਿਰ ਜਿਹੜਾ ਉਹ ਪਾਣੀ ਆ ਉਹ ਤੁਸੀਂ ਕੱਢਣਾ ਨਹੀਂ ਜਿਹੜੇ ਮੈਂ ਪਹਿਲਾਂ ਪਿਉਣ ਨੂੰ ਰੱਖਿਆ ਗਿਆ ਵੀ ਪਿਉ ਦੋ ਉਹ ਪਾਣੀ ਨੂੰ ਤੁਸੀਂ ਸਾਈਡ ਤੇ ਰੱਖ ਲੈਣਾ ਜਿਹੜੀ ਸੌਫ ਤੇ ਅਜਮੈਨਾ ਨੂੰ ਪੀਸ ਲੈਣਾ ਪੀਸ ਕੇ ਚੰਗੇ ਤਰੀਕੇ ਦੇ ਨਾਲ ਜਿਹੜਾ ਪਾਣੀ ਆ ਫਿਰ ਵਿੱਚ ਮਿਕਸ ਕਰ ਦੇਣਾ মিক্স ਕਰਕੇ ਫਿਰ ਚੰਗੇ ਤਰੀਕੇ ਦੇ ਨਾਲ ਉਹਨੂੰ ਨਾ ਕਿਸੇ ਵੀ ਚਾਹ ਪੋਣੀ ਵਗੈਰਾ ਦੇ ਵਿੱਚ ਪਾ ਕੇ ਆਪਾਂ ਨਾ ਨਿਚੋੜ ਲੈਣਾ ਚਾਹੀ ਕਿਸੇ ਚੁੰਨੀ ਚ ਪਾ ਕੇ ਨਿਚੋੜ ਲੋ ਚਾਹੀ ਕਿਸੇ ਕਾਟਨ ਦੇ ਕੱਪੜੇ ਚ ਪਾ ਕੇ ਨਿਚੋੜ ਲੋ ਜਿਹੜਾ ਉਹਦਾ ਰਸ ਹੈ ਨਾ ਸੌਂਫ ਦਾ ਅਜਮੈਣ ਦਾ ਤੇ ਉਹ ਪਾਣੀ ਸਾਰਾ ਆਪਣੇ ਇੱਕ ਬੋਤਲ ਦੇ ਵਿੱਚ ਭਰ ਲੋ ਇੱਕ ਬੋਤਲ ਚ ਪਾ ਲੋ ਕਿਸੇ ਭਾਂਡੇ ਚ ਪਾ ਕੇ ਰੱਖ ਲੋ ਤੁਸੀਂ ਨਾ ਟੱਕਣ ਵਾਲੇ ਚ ਜਿਹੜੇ ਭਰਾ ਘਰੇ ਸ਼ਰਾਬ ਪੀਂਦੇ ਆ ਜਾਂ ਸ਼ਰਾਬ ਛੱਡਣਾ ਚਾਹੁੰਦੇ ਆ ਜਿਨ੍ਹਾਂ ਨੂੰ ਭੈਣਾਂ ਨੂੰ ਹੁੰਦਾ ਵੀ ਅਸੀਂ ਚੋਰੀਓ ਦੇਣਾ ਆਪਣੇ ਪਤੀ ਨੂੰ ਨਾ ਵੀ ਹਟ ਜਾਣ ਉਹ ਦੇਖੋ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈ ਕਿ ਡਰਨ ਦੀ ਲੋੜ ਨਹੀਂ ਹੈਗੀ ਤੁਸੀਂ ਕਰਨਾ ਕੀ ਹੈ ਜਿਹੜੀਆਂ ਪੈਣਾ ਤਾਂ ਚਾਹੁੰਦੀਆਂ ਨੇ ਵੀ ਹਾਂ ਅਸੀਂ ਆਪਣੇ ਪਤੀ ਨੂੰ ਵੈਸੇ ਦੇਣਾ ਤਾਂ ਤੁਸੀਂ ਉਹਨੂੰ ਹਨਾ ਜਿਵੇਂ ਕੋਈ ਨਿੰਬੂ ਪਾਣੀ ਬਣਾਉਣੀ ਹੋ ਜਾਂ ਕੋਈ ਕੁਝ ਵੀ ਬਣਾਉਣੀ ਉਹਦੇ ਵਿੱਚ ਪਾ ਕੇ ਇੱਕ ਚਮਚ ਸਿਰਫ ਇੱਕ ਚਮਚ ਇਸ ਚੀਜ਼ ਦਾ ਤੁਸੀਂ ਉਹਦੇ ਵਿੱਚ ਪਾਉਣਾ ਨਹੀਂ ਤੁਸੀਂ ਇਦਾਂ ਵੀ ਦੇ ਸਕਦੇ ਤਾਂ ਤੁਸੀਂ ਜਿਹੜੀ ਸ਼ਰਾਬ ਦੀ ਬੋਤਲ ਹੁੰਦੀ ਹੈ ਨਾ ਉਹਦੇ ਵਿੱਚ ਇੱਕ ਚਮਚਾ ਜਾਂ ਦੋ ਚਮਚ ਉਹਦੇ ਵਿੱਚ ਪਾ ਦਿਓ ਇਸ ਦੇ ਜਿਹੜਾ ਰਾਸ ਆਪਾਂ ਨੇ ਕੱਢਿਆ ਇਹਨੂੰ ਬੋਤਲ ਦੇ ਵਿੱਚ ਅਲੱਗ ਪਾ ਕੇ ਰੱਖ ਲਓ ਦੋ ਚਮਚ ਬਸ ਉਹਦੇ ਵਿੱਚ ਪਾ ਦਿਓ ਅਗਰ ਵੀਰ ਪਰ ਜਾ ਆਪਣੇ ਆਪ ਛੱਡਣਾ ਚਾਹੁੰਦੀ ਆ ਤਾਂ ਦੋ ਚਮਚੇ ਦੇ ਸਵੇਰੇ ਦੋ ਚਮਚੇ ਸ਼ਾਮ ਨੂੰ ਇਦਾਂ ਪਰ ਬੋਤਲ ਦੇ ਵਿੱਚੋਂ ਪਾ ਕੇ ਤੁਸੀਂ ਨੇ ਬਸ ਦੋ ਜਮ ਚਾ ਸਵੇਰੇ ਦੋ ਚਮਚੇ ਸ਼ਾਮ ਨੂੰ ਇਸ ਚੀਜ਼ ਦੇ ਲੈਣੀ ਸ਼ੁਰੂ ਕਰ ਦੋ ਤਾਂ ਇੱਕ ਮਹੀਨੇ ਵਿੱਚ ਦੇਖਿਓ ਤੁਹਾਨੂੰ ਨਾ ਸ਼ਰਾਬ ਨੂੰ ਚੱਕਣ ਨੂੰ ਜੀ ਵੀ ਨਹੀਂ ਕਰਨਾ ਬੀਸੀ ਸ਼ਰਾਬ ਪੀਏ ਜਿਵੇਂ ਕਿ ਹੁਣ ਕਿੰਨੂ ਆ ਰਹੇ ਨੇ ਸੇ ਸੰਤਰੇ ਆ ਰਹੇ ਆ ਮਸੰਮੀ ਆ ਰਹੀ ਆ ਨਾ ਇਸ ਦਾ ਇੱਕ ਗਲਾਸ ਜੂਸ ਦਾ ਤੁਸੀਂ ਰੋਜ਼ ਪੀਣ ਲੱਗ ਜਾਓ ਕਈ ਭੈਣ ਭਰਾ ਮੈਨੂੰ ਪਤਾ ਕੀ ਕਹਿਣਗੇ ਹੁਣ ਕਮੈਂਟ ਕਰਨੀ ਹੈ ਕਿ ਦੀਦੀ ਵੀ ਸੰਤਰਾ ਹੁੰਦਾ ਹੈ ਨਾ ਸ਼ਰਾਬ ਬਣਦੀ ਹੈ ਉਹ ਤੋਂ ਤੇ ਉਹਦੇ ਵਿੱਚ ਪੈਂਦਾ ਹੈ ਹਨਾ ਤੇ ਸੌਫ ਵੀ ਪੈਂਦੀ ਆ ਇਹ ਜਮੈਣ ਵੀ ਪੈਂਦੀ ਵੀ ਇਦਾਂ ਦੀ ਚੀਜ਼ ਆ ਪਰ ਇੱਕ ਨਾ ਵਾਰ ਕਿਸੇ ਨੇ ਇਦਾਂ ਹੀ ਸੰਭਾਲ ਕਰਤਾ ਕਹਿੰਦੇ ਵੀ ਦੇਖੋ ਨਾਲ ਤਾਂ ਕਹਿੰਦੇ ਵੀ ਸ਼ਰਾਬ ਪੀਵੋ ਨਾ ਵੀ ਨਾਲ ਕਹਿੰਦੇ ਵੀ ਗੁੜ ਖਾ ਲਓ ਪਾਣੀ ਪੀ ਲਓ ਤੇ ਗੰਨੇ ਚੂਪ ਲਓ ਵੀ ਇਹ ਵੀ ਤਾਂ ਉਹਨਾਂ ਤੇ ਬਣਦੀ ਆ ਇਸ ਤਰ੍ਹਾਂ ਦੀ ਤਾਂ ਪਰ ਫਿਰ ਉਹਨੂੰ ਕਿਸੇ ਮਾਪੇ ਪਰਸ਼ਾਣੇ ਦੱਸਿਆ ਹਨਾ ਕਹਿੰਦੇ ਵੀ ਇੱਕ ਮਿੱਟੀ ਆ ਮਿੱਟੀ ਨੂੰ ਮੈਂ ਚੱਕ ਕੇ ਤੇਰੇ ਮਾਰਾਂ ਤੇਰੇ ਸੱਟ ਲੱਗੂਗੀ ਨਹੀਂ ਲੱਗੂਗੀ ਨਾ ਉਸੇ ਮਿੱਟੀ ਦੇ ਵਿੱਚ ਮੈਂ ਪਾਣੀ ਪਾ ਲਾਂ ਮਾਰ ਕੇ ਉਹਨੂੰ ਗੁੰਨ ਲਾਂ ਗੁੰਨ ਕੇ ਫਿਰ ਉਹਨੂੰ ਅੱਗ ਤੇ ਪਕਾ ਲਾਂ ਜਦ ਮੈਂ ਫਿਰ ਉਹਦੀ ਇੱਟ ਬਣ ਜੂਗੀ ਉਹ ਇੱਟ ਮੈਂ ਤੇਰੇ ਮਾਰਾਂ ਤੇਰੇ ਸੱਟ ਲੱਗੂਗੀ ਕਾ ਨਹੀਂ ਉਹੀ ਚੀਜ਼ ਹੈ ਸਾਰਾ ਕਮਾਲ ਅੱਗਦਾ ਹੈਗਾ ਤੇ ਦੇਖੋ ਸਰੀਰ ਮੈਂ ਤਾਂ ਉਹਨੂੰ ਪਹਿਲਾਂ ਵੀ ਦੱਸਿਆ ਸੀਗਾ ਵੀ ਕਈ ਦਿਨ ਹੋ ਗਏ ਮੈਂ ਲੀਵਰ ਕੋਟ ਲੈਣਾ ਲੀਵਰ ਦਾ ਕੈਂਪ ਲੱਗਿਆ ਸੀਗਾ ਟੈਸਟ ਦਾ ਉਥੇ ਵੀ ਚਾ 35 ਤੋਂ ਲੈ ਕੇ 45 ਸਾਲ ਦੇ ਵੀਰ ਜਿਹੜੇ ਸੀਗਾ ਨਾ ਲਾ ਲਓ ਤੁਸੀਂ ਵੀ ਹਰ ਇੱਕ ਦਾ ਲੀਵਰ ਡੈਮੇਜ ਹੋਇਆ ਪਿਆ ਤਾਂ ਪਲੀਜ਼ ਵੀਰੋ ਆਪਣੀ ਸਿਹਤ ਦਾ ਧਿਆਨ ਰੱਖੋ ਬੈਸੇ ਬਹੁਤ ਸਿਆਪੇ ਪਏ ਪੈ ਨੇ ਜਾਣ ਨੂੰ ਹਨਾ ਘਰ ਘਰ ਦੇ ਵਿੱਚ ਪਲੇਸ ਹੋਇਆ ਪਿਆ ਅੱਜ ਕੱਲ ਕੋਈ ਬੱਚਿਆਂ ਤੋਂ ਦੁਖੀ ਹੈ ਕੋਈ ਪਤਨੀ ਤੋਂ ਦੁਖੀ ਹੈ ਕੋਈ ਪਤੀ ਤੋਂ ਦੁਖੀ ਹੈ ਆਪਣੀ ਜ਼ਿੰਦਗੀ ਨੂੰ ਆਪਣੀ ਲਾਈਫ ਨੂੰ ਖੁਦ ਪਿਆਰ ਕਰੋ ਤੇ ਇਹ ਜਿਹੜੀ ਮੈਂ ਤੁਹਾਨੂੰ ਦਵਾਈ ਦੱਸੀ ਹੈਗੀ ਨਾ ਇਹਦਾ ਨਾਂ ਤਾਂ ਕੋਈ ਸਾਈਡ ਇਫੈਕਟ ਹੈ ਪਰ ਤੁਹਾਨੂੰ ਇਹਦਾ ਫਾਇਦਾ ਇੰਨਾ ਮਿਲਣਾ ਹੈ ਕਿ ਤੁਸੀਂ ਖੁਦ ਹੈਰਾਨ ਹੋ ਜਾਓਗੇ ਤਾਂ ਇਸ ਚੀਜ਼ ਨੂੰ ਜ਼ਰੂਰ ਬਣਾਉਣਾ ਫਿਰ ਵੀ ਕਿਸੇ ਚੀਜ਼ ਦੀ ਗੱਲ ਦੀ ਸਮਝ ਨਾ ਆਈ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ ਤੇ ਕੋਸ਼ਿਸ਼ ਕਰਨੀ ਤੇ ਪਹਿਲਾਂ ਵੀ ਮੈਂ ਤੁਹਾਨੂੰ ਕਹਿਣੀ ਨੇ ਵੀ ਜਦੋਂ ਕੋਈ ਵੀ ਚੀਜ਼ ਸ਼ੁਰੂ ਕਰਨੀ ਹੈ ਤਾਂ ਤੁਸੀਂ ਪਹਿਲਾਂ ਅਰਦਾਸ ਕਰਨੀ ਤੇ ਜਪਜੀ ਸਾਹਿਬ ਜੀ ਦਾ ਪਾਠ ਕਰਨਾ ਤੇ ਵਾਹਿਗੁਰੂ ਜੀ ਨੂੰ ਰੋਜ਼ ਅਰਦਾਸ ਕਰਨੀ ਕਿ ਵਾਹਿਗੁਰੂ ਜੀ ਬੈਦਾਂ ਸੰਦਾ ਸੰਗ ਇਕੱਠਾ ਹੋਵਾ ਔਖਾ ਦਾ ਵੇ ਰਾਸ ਵਿੱਚ ਆਪ ਖਲੋਵਾ ਪਿਤਾ ਜੀ ਕਿਰਪਾ ਕਰੋ ਤੁਸੀਂ ਹੀ ਇਸ ਦਲਦਲ ਦੇ ਵਿੱਚੋਂ ਕੱਢ ਸਕਦੇ ਹੋ ਤਾਂ ਦੇਖਿਓ ਤੁਨੂੰ ਵਾਹਿਗੁਰੂ ਜੀ ਕਿਵੇਂ ਪਾਰ ਲੰਗਾਉਂਦੇ ਨੇ ਤੇ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਮਿਲਾਂਗੇ ਆਪ ਹੁਣ ਅਗਲੀ ਵੀਡੀਓ ਵਿੱਚ ਉਦ ਤੱਕ ਲਈ ਸਾਰੇ ਪੰਤ ਪ੍ਰਾਵਨ ਮੇਰੇ ਵੱਲੋਂ ਸਤਿ ਸ੍ਰੀ ਅਕਾਲ